ਜਿਨ੍ਹਾਂ ਘਰਾਂ ਦੇ ਵਿੱਚੋਂ ਬਿਮਾਰੀ ਜਾਣ ਦਾ ਨਾਮ ਨਹੀਂ ਲੈ ਰਹੀ, ਉਹਨਾਂ ਲੋਕਾਂ ਨੇ ਬਹੁਤ ਦਵਾਈਆਂ ਖਾ ਕੇ ਵੇਖ ਲਈਆਂ, ਬਹੁਤ ਡਾਕਟਰ ਬਦਲ ਕੇ ਵੇਖ ਲਏ। ਜਿੰਨਾ ਚਿਰ ਦਵਾਈ ਖਾਂਦੇ ਨੇ ਓਨਾ ਚਿਰ ਥੋੜ੍ਹਾ ਜਿਹਾ ਆਰਾਮ ਰਹਿੰਦਾ, ਪਰ ਬਾਅਦ ਦੇ ਵਿੱਚ ਫੇਰ ਉੱਦਾਂ ਹੀ ਬਿਮਾਰ ਹੋ ਜਾਂਦੇ ਨੇ। ਕਈ ਵਾਰ ਤਾਂ ਲੰਮੇ ਸਮੇਂ ਤੋਂ ਘਰ ਦੇ ਵਿੱਚ ਇੱਕੋ ਜੀਅ ਬਿਮਾਰ ਪਿਆ ਰਹਿੰਦਾ, ਜਦੋਂ ਉਹ ਸਹੀ ਹੁੰਦਾ ਨਾਲ ਦੀ ਨਾਲ ਦੂਸਰਾ ਪੈ ਜਾਂਦਾ, ਮਤਲਬ ਕਿ ਘਰੋਂ ਬਿਮਾਰੀ ਜਾਣ ਦਾ ਨਾਮ ਨਹੀਂ ਲੈਂਦੀ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਪੀਰਾਂ ਫਕੀਰਾਂ ਦਾ ਦੱਸਿਆ ਹੋਇਆ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਤੁਹਾਡੇ ਘਰੋਂ ਇਹ ਬਿਮਾਰੀ ਬਿਲਕੁਲ ਭੱਜ ਜਾਏਗੀ ਤੇ ਤੁਹਾਡੇ ਕਮਾਏ ਹੋਏ ਮਿਹਨਤ ਦੇ ਪੈਸੇ ਬਿਮਾਰੀਆਂ ਤੇ ਨਹੀਂ ਲੱਗਣਗੇ, ਸਗੋਂ ਘਰ ਦੇ ਵਿੱਚ ਬਰਕਤ ਹੋਏਗੀ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਸਕੋ ਤੇ ਆਪਣੀ ਜ਼ਿੰਦਗੀ ਵਿੱਚ ਅਪਣਾ ਸਕੋ, ਤੇ ਅੱਧਾ ਅਧੂਰਾ ਗਿਆਨ ਜਾਨਲੇਵਾ ਹੁੰਦਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਪਿੰਡ ਦੇ ਵਿੱਚ ਇੱਕ ਅਜਿਹਾ ਪਰਿਵਾਰ ਰਹਿੰਦਾ ਸੀ ਜਿਨ੍ਹਾਂ ਦੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਵਧੀਆ ਕਾਰ ਸੀ, ਵਧੀਆ ਰਿਸ਼ਤੇ ਸੀ, ਵਧੀਆ ਮਾਂ-ਪਿਓ ਸੀ, ਯਾਨੀ ਕਿ ਉਹ ਪਰਿਵਾਰ ਹਮੇਸ਼ਾ ਆਪਸ ਦੇ ਵਿੱਚ ਖੁਸ਼ ਰਹਿੰਦਾ ਸੀ। ਇੱਕ ਦਿਨ ਉਹਨਾਂ ਦੇ ਘਰ ਦੇ ਬਾਹਰ ਇੱਕ ਪਸ਼ੂ ਆ ਜਾਂਦਾ ਹੈ ਤੇ ਉਹ ਆ ਕੇ ਉੱਥੇ ਗੋਹਾ ਕਰ ਦਿੰਦਾ ਹੈ। ਜਦੋਂ ਘਰ ਦੇ ਛੋਟੇ ਮੁੰਡੇ ਨੂੰ ਇਹ ਸਭ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਦੇ ਬਾਹਰ ਇੱਕ ਪਸ਼ੂ ਆ ਕੇ ਗੋਹਾ ਕਰ ਜਾਂਦਾ ਹੈ, ਤਾਂ ਉਹ ਅਗਲੇ ਦਿਨ ਉੱਥੇ ਸੋਟੀ ਲੈ ਕੇ ਬੈਠ ਜਾਂਦਾ ਹੈ। ਜਦੋਂ ਉਹ ਪਸ਼ੂ ਆਉਂਦਾ ਹੈ, ਉੱਥੇ ਗੋਹਾ ਕਰਦਾ ਹੈ, ਤਾਂ ਉਹ ਸੋਟੀ ਦੇ ਨਾਲ ਬਹੁਤ ਹੀ ਜ਼ਬਰਦਸਤ ਉਸ ਪਸ਼ੂ ਨੂੰ ਮਾਰਦਾ ਹੈ ਤੇ ਉਹ ਪਸ਼ੂ ਨੂੰ ਬਹੁਤ ਹੀ ਜ਼ਿਆਦਾ ਪੀੜ ਹੁੰਦੀ ਹੈ। ਉਹ ਪਸ਼ੂ ਉੱਥੋਂ ਭੱਜ ਜਾਂਦਾ ਹੈ। ਉਹ ਲੜਕਾ ਸੋਚਦਾ ਹੈ ਕਿ ਹੁਣ ਇਹ ਪਸ਼ੂ ਸਾਡੇ ਘਰ ਦੇ ਬਾਹਰ ਆ ਕੇ ਗੋਹਾ ਨਹੀਂ ਕਰੇਗਾ, ਪਰ ਉਸ ਪਸ਼ੂ ਨੂੰ ਬਹੁਤ ਹੀ ਸੱਟ ਉਹਨੇ ਮਾਰ ਦਿੱਤੀ ਸੀ। ਇਸ ਗੱਲ ਦਾ ਉਹਨੂੰ ਕਿਤੇ ਵੀ ਭਰੋਸਾ ਨਹੀਂ ਸੀ, ਕਦੀ ਵੀ ਉਹਨੂੰ ਯਕੀਨ ਨਹੀਂ ਸੀ ਕਿ ਇੰਨੀ ਸੱਟ ਉਸ ਪਸ਼ੂ ਦੇ ਵੱਜ ਜਾਏਗੀ। ਇੱਕ ਦਿਨ ਉਹ ਲੜਕਾ ਕਿਸੇ ਕੰਮ ਨੂੰ ਲੈ ਕੇ ਬਾਜ਼ਾਰ ਜਾ ਰਿਹਾ ਸੀ। ਆਪਣੇ ਮੋਟਰਸਾਈਕਲ ਤੇ ਉਹ ਸਵਾਰ ਸੀ। ਅਚਾਨਕ ਉਸਦੇ ਮੋਟਰਸਾਈਕਲ ਤੇ ਅੱਗੇ ਇੱਕ ਪਸ਼ੂ ਆ ਜਾਂਦਾ ਹੈ। ਉਹ ਪਸ਼ੂ ਆਪ ਤਾਂ ਪਾਸੇ ਹੋ ਜਾਂਦਾ ਹੈ, ਉਸ ਲੜਕੇ ਦਾ ਮੋਟਰਸਾਈਕਲ ਸਲਿੱਪ ਕਰ ਜਾਂਦਾ ਹੈ ਤੇ ਜਿਸ ਦੇ ਨਾਲ ਉਸ ਦੀ ਲੱਤ ਟੁੱਟ ਜਾਂਦੀ ਹੈ। ਜਦੋਂ ਘਰੇ ਇਹ ਖਬਰ ਪਤਾ ਚੱਲਦੀ ਹੈ ਤੇ ਘਰ ਦੇ ਵੀ ਬਹੁਤ ਪਰੇਸ਼ਾਨ ਹੁੰਦੇ ਨੇ, ਭੱਜ ਕੇ ਉਸ ਲੜਕੇ ਕੋਲ ਜਾਂਦੇ ਨੇ, ਉਹਨੂੰ ਚੁੱਕ ਕੇ ਹਸਪੀਟਲ ਲੈ ਕੇ ਜਾਂਦੇ ਨੇ। ਉੱਥੇ ਜਾ ਕੇ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਲੜਕੇ ਦੀ ਲੱਤ ਟੁੱਟ ਗਈ ਹੈ। ਲੜਕਾ ਹੁਣ ਕਾਫੀ ਸਮੇਂ ਤੱਕ ਚੱਲ ਨਹੀਂ ਸਕਦਾ। ਲੜਕਾ ਬਹੁਤ ਪਰੇਸ਼ਾਨ ਹੁੰਦਾ ਹੈ। ਲੜਕੇ ਦਾ ਆਪਰੇਸ਼ਨ ਹੋ ਜਾਂਦਾ ਹੈ, ਲੱਤ ਨੂੰ ਡਾਕਟਰ ਜੋੜ ਦਿੰਦੇ ਨੇ। ਉਹ ਲੜਕੇ ਨੂੰ ਘਰ ਲਿਆ ਕੇ ਰੱਖ ਦਿੰਦੇ ਨੇ। ਲੜਕਾ ਹੁਣ ਘਰੇ ਪਿਆ ਰਹਿੰਦਾ ਸੀ। ਸਵੇਰ ਸ਼ਾਮ ਰੋਟੀ ਖਾ ਲੈਂਦਾ, ਦਵਾਈਆਂ ਖਾ ਲੈਂਦਾ ਤੇ ਘਰ ਦੇ ਵਿੱਚ ਪਿਆ ਰਹਿੰਦਾ। ਲੜਕਾ ਕਾਫੀ ਪਰੇਸ਼ਾਨ ਰਹਿਣ ਲੱਗਿਆ ਕਿਉਂਕਿ ਉਸ ਕੋਲ ਹੁਣ ਕੋਈ ਕਮਾਈ ਦਾ ਸਾਧਨ ਵੀ ਨਹੀਂ ਸੀ। ਘਰ ਦੇ ਵਿੱਚ ਹੁਣ ਬੁਰੇ ਹਾਲਾਤ ਹੋ ਰਹੇ ਸੀ। ਜੋ ਥੋੜ੍ਹੇ ਬਹੁਤੇ ਲੜਕੇ ਕੋਲੇ ਪੈਸੇ ਸੀਗੇ ਉਹ ਉਸ ਦੀ ਲੱਤ ਤੇ ਲੱਗ ਗਏ। ਘਰ ਦੇ ਵਿੱਚ ਮਾੜਾ ਸਮਾਂ ਸ਼ੁਰੂ ਹੋ ਗਿਆ। ਜਦੋਂ ਘਰ ਦੇ ਵਿੱਚ ਪੈਸੇ ਨਹੀਂ ਸੀ ਤੇ ਘਰ ਦੇ ਵਿੱਚ ਕਲੇਸ਼ ਸ਼ੁਰੂ ਹੋ ਗਿਆ। ਜਦੋਂ ਘਰ ਦੇ ਵਿੱਚ ਕਲੇਸ਼ ਸ਼ੁਰੂ ਹੋ ਗਿਆ ਤੇ ਉਹ ਖੁਸ਼ੀਆਂ, ਉਹ ਇੱਕ ਦੂਸਰੇ ਪ੍ਰਤੀ ਇੱਜ਼ਤ, ਸਭ ਕੁਝ ਚਲਿਆ ਗਿਆ ਤੇ ਘਰ ਦੇ ਵਿੱਚ ਸਿਰਫ ਬਿਮਾਰੀ ਤੇ ਕਲੇਸ਼, ਇਹ ਦੋ ਚੀਜ਼ਾਂ ਰਹਿ ਗਈਆਂ। ਹੁਣ ਸਵੇਰ ਸ਼ਾਮ ਘਰ ਦੇ ਵਿੱਚ ਸਿਰਫ ਇਹੀ ਦੋ ਚੀਜ਼ਾਂ ਚੱਲ ਰਹੀਆਂ ਸੀ, ਇੱਕ ਤਾਂ ਕਲੇਸ਼ ਤੇ ਦੂਸਰਾ ਬਿਮਾਰੀ। ਉਹ ਲੜਕਾ ਥੋੜਾ ਜਿਹਾ ਠੀਕ ਹੁੰਦਾ ਤੇ ਨਾਲ ਦੀ ਨਾਲ ਫੇਰ ਬਿਮਾਰ ਹੋ ਜਾਂਦਾ। ਉਹਨਾਂ ਨੇ ਬਹੁਤ ਦਵਾਈਆਂ ਦਵਾ ਲਈਆਂ, ਡਾਕਟਰਾਂ ਨੂੰ ਵੀ ਵਿਖਾ ਲਿਆ, ਪਰ ਉਸ ਦੀ ਲੱਤ ਹਜੇ ਤੱਕ ਠੀਕ ਨਹੀਂ ਸੀ। ਮਾਂ ਵਿਚਾਰੀ ਬਹੁਤ ਪਰੇਸ਼ਾਨ ਹੁੰਦੀ ਹੈ ਤੇ ਸੋਚਦੀ ਹੈ ਕਿ ਚਲੋ ਇਹਨੂੰ ਕੋਈ ਹੋਰ ਡਾਕਟਰ ਕੋਲ ਲੈ ਕੇ ਜਾਂਦੀ ਹਾਂ। ਤੇ ਡਾਕਟਰ ਉਹਨੂੰ ਉੱਥੇ ਪਹੁੰਚ ਕੇ ਇੱਕੋ ਗੱਲ ਕਹਿੰਦਾ ਕਿ ਤੂੰ ਸਿਰਫ ਆਰਾਮ ਕਰ ਸਕਦਾ, ਤੂੰ ਤੁਰ ਨਹੀਂ ਸਕਦਾ। ਮਾਂ ਵਿਚਾਰੀ ਆਪਣੇ ਉਸ ਲੜਕੇ ਨੂੰ ਘਰ ਵਾਪਸ ਲੈ ਕੇ ਆ ਜਾਂਦੀ ਹੈ। ਇੱਕ ਦਿਨ ਲੜਕਾ ਆਪਣੀ ਮਾਂ ਨੂੰ ਦੱਸਦਾ ਕਿ ਮਾਂ, ਮੈਂ ਇੱਕ ਪਸ਼ੂ ਦੇ ਬਹੁਤ ਖਿੱਚ ਕੇ ਸੋਟੀ ਮਾਰੀ ਸੀ, ਸ਼ਾਇਦ ਮੇਰੇ ਨਾਲ ਉਸੇ ਦੀ ਸਜ਼ਾ ਮੈਨੂੰ ਮਿਲ ਰਹੀ ਹੈ। ਮਾਂ ਕਹਿੰਦੀ ਹੈ, ਕੋਈ ਨਹੀਂ ਪੁੱਤ, ਮੈਂ ਇੱਥੋਂ ਕਿਸੇ ਬਜ਼ੁਰਗ ਫਕੀਰ ਨੂੰ ਪੁੱਛੂੰਗੀ ਕਿ ਇਹਦਾ ਕੀ ਹੱਲ ਹੋ ਸਕਦਾ ਹੈ। ਉਹ ਮਾਂ ਇੱਕ ਸਮਝਦਾਰ ਫਕੀਰ ਕੋਲ ਜਾਂਦੀ ਹੈ। ਫਕੀਰ ਨੂੰ ਜਾ ਕੇ ਸਾਰੀ ਗੱਲ ਦੱਸਦੀ ਹੈ। ਫਕੀਰ ਅੱਗੋਂ ਕਹਿੰਦਾ ਕਿ ਤੁਸੀਂ ਇਹ ਦੋ ਚੀਜ਼ਾਂ ਧਿਆਨ ਵਿੱਚ ਰੱਖਿਓ, ਤੁਹਾਡੇ ਘਰੋਂ ਬਿਮਾਰੀ ਭੱਜ ਜਾਏਗੀ, ਤੁਸੀਂ ਇਹ ਕੰਮ ਜ਼ਰੂਰ ਕਰਿਓ। ਫਕੀਰ ਉਹਨਾਂ ਨੂੰ ਕਹਿੰਦਾ ਕਿ ਗੁੜ ਤੇ ਥੋੜੀਆਂ ਜਿਹੀਆਂ ਰੋਟੀਆਂ ਆਪਣੇ ਬੱਚੇ ਦੇ ਹੱਥੋਂ ਕਿਸੇ ਗਊ ਨੂੰ ਦਿਓ। ਜਦੋਂ ਤੁਸੀਂ ਇਹ ਕਰਮ ਕਰੋਗੇ ਤੇ ਤੁਹਾਡੇ ਬੱਚੇ ਦੇ ਹੱਥੋਂ ਜੋ ਮਾੜੇ ਕਰਮ ਹੋਏ ਨੇ ਉਹ ਠੀਕ ਹੋ ਜਾਣਗੇ। ਉਹ ਲੜਕਾ ਉਦਾਂ ਹੀ ਕਰਦਾ ਹੈ, ਰੋਟੀਆਂ ਤੇ ਗੁੜ ਆਪਣਾ ਹੱਥ ਲਗਾ ਕੇ ਉਸ ਦੀ ਮਾਂ ਪਸ਼ੂਆਂ ਨੂੰ ਪਾਉਂਦੀ ਹੈ ਤੇ ਹੌਲੀ-ਹੌਲੀ ਉਸ ਦੇ ਹੱਥੋਂ ਚੰਗੇ ਕਰਮ ਹੋਣੇ ਸ਼ੁਰੂ ਹੋ ਜਾਂਦੇ ਨੇ। ਜੋ ਮਾੜੇ ਕਰਮ ਉਸਨੇ ਕਰੇ ਸੀ ਉਹ ਹੌਲੀ-ਹੌਲੀ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਜਦੋਂ ਖਤਮ ਹੋ ਜਾਂਦੇ ਨੇ ਤੇ ਹੌਲੀ-ਹੌਲੀ ਚੰਗੇ ਕਰਮ ਵਧਣੇ ਸ਼ੁਰੂ ਹੋ ਜਾਂਦੇ ਨੇ ਤੇ ਜੋ ਮਾੜੇ ਕਰਮਾਂ ਦੀ ਸਜ਼ਾ ਉਸ ਨੂੰ ਮਿਲ ਰਹੀ ਸੀ ਉਹ ਖਤਮ ਹੋ ਜਾਂਦੀ ਹੈ ਤੇ ਕੁਝ ਦਿਨਾਂ ਬਾਅਦ ਉਸ ਦੀ ਲੱਤ ਵੀ ਠੀਕ ਹੋ ਜਾਂਦੀ ਹੈ। ਹੁਣ ਉਹ ਹੌਲੀ-ਹੌਲੀ ਆਪਣੀ ਲੱਤ ਤੇ ਭਾਰ ਦੇਣ ਲੱਗਿਆ। ਹੌਲੀ-ਹੌਲੀ ਆਪਣੇ ਹੱਥਾਂ ਨਾਲ ਹੁਣ ਉਹ ਪਸ਼ੂਆਂ ਨੂੰ ਗੁੜ ਤੇ ਰੋਟੀਆਂ ਪਾਉਂਦਾ ਸੀ। ਉਸ ਲੜਕੇ ਨੂੰ ਸਮਝ ਆ ਚੁੱਕੀ ਸੀ ਕਿ ਮੈਂ ਜੇ ਮਾੜੇ ਕਰਮ ਕਰੂੰਗਾ ਤੇ ਮੈਨੂੰ ਸਜ਼ਾ ਮਿਲੇਗੀ, ਜੇ ਮੈਂ ਚੰਗੇ ਕਰਮ ਕਰੂੰਗਾ ਤੇ ਉਸ ਦਾ ਮੈਨੂੰ ਫਲ ਮਿਲੇਗਾ। ਦਰਅਸਲ ਇਹ ਕਹਾਣੀ ਉਸ ਲੜਕੇ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹੈ। ਆਪਣੇ ਤੇ ਜੋ ਮਾੜਾ ਸਮਾਂ ਆਉਂਦਾ ਹੈ, ਘਰ ਦੇ ਵਿੱਚ ਬਿਮਾਰੀ ਆਉਂਦੀ ਹੈ, ਉਹ ਆਪਾਂ ਕੋਈ ਨਾ ਕੋਈ ਮਾੜਾ ਕਰਮ ਕੀਤਾ ਹੁੰਦਾ ਹੈ, ਉਸ ਦੀ ਸਜ਼ਾ ਆਪਾਂ ਨੂੰ ਮਿਲਦੀ ਹੈ। ਤੇ ਜੇ ਆਪਾਂ ਮਾੜੇ ਕਰਮਾਂ ਨੂੰ ਦੂਰ ਕਰਨਾ ਤੇ ਚੰਗੇ ਕਰਮ ਕਰਨੇ ਪੈਣਗੇ। ਚੰਗੇ ਕਰਮ ਕਰੋ, ਇਹ ਬਿਮਾਰੀ ਵੀ ਘਰੋਂ ਭੱਜੇਗੀ ਤੇ ਤੁਹਾਡੇ ਘਰ ਬਰਕਤ ਵੀ ਆਏਗੀ। ਯਾਨੀ ਸਿੱਧੀ ਭਾਸ਼ਾ ਦੇ ਵਿੱਚ ਕਵਾਂ, ਜੋ ਬੀਜੋਗੇ ਉਹੀ ਵੱਢੋਗੇ। ਇਹੀ ਕੁਦਰਤ ਦਾ ਨਿਯਮ ਹੈ, ਇਹੀ ਉਸ ਰੱਬ ਦਾ ਨਿਯਮ ਹੈ। ਇੱਦਾਂ ਨਹੀਂ ਕਿ ਤੁਸੀਂ ਬੀਜਿਆ ਕੁਝ ਹੋਰ, ਵੱਢੋ ਕੁਝ ਹੋਰ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।